ਚੰਡੀਗੜ੍ਹ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਿਨ ਦਿਹਾੜੇ ਦਿਲ ਦਹਿਲਾਉਣ ਵਾਲੀ ਘਟਨਾ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਦੇ ਰੋਜ਼ ਗਾਰਡਨ ਦੇ ਵਿੱਚ ਇੱਕ ਮਹਿਲਾ ਦੀ ਲਾਸ਼ ਮਿਲੀ ਹੈ, ਜਿਹੜੀ ਖੂਨ ਦੇ ਨਾਲ ਲਥਪਥ ਸੀ ਔਰ ਲਾਗੇ ਉਹਦੇ ਚਾਕੂ ਵੀ ਪਿਆ ਮਿਲਿਆ। ਕਿਹਾ ਜਾ ਰਿਹਾ ਹੈ ਕਿ ਗਲੇ ਦੇ ਉੱਪਰ ਜਿਹੜੇ ਨੇ ਨਿਸ਼ਾਨ ਨੇ, ਇੰਜ ਲੱਗਦਾ ਹੈ ਕਿ ਜਿਵੇਂ ਕਿਸੇ ਨੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੋਵੇ, ਉਸ ਲੇਡੀ ਦਾ ਕਤਲ ਕੀਤਾ ਹੋਵੇ ਤੇ ਉਸ ਤੋਂ ਬਾਅਦ ਉਸ ਜਗ੍ਹਾ ਤੋਂ ਫਰਾਰ ਹੋ ਗਿਆ ਹੋਵੇ। ਬੜੀਆਂ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਕਿਉਂਕਿ ਰੋਜ਼ ਗਾਰਡਨ ਚੰਡੀਗੜ੍ਹ ਦਾ ਦਿਲ ਮੰਨਿਆ ਜਾਂਦਾ ਹੈ, ਤਾਂ ਇੱਥੇ ਲੋਕ ਆਪਣਾ ਫ੍ਰੀ ਟਾਈਮ ਜਿਹੜਾ ਉਹ ਇੱਥੇ ਅ, ਬਿਤਾਉਣ ਦੇ ਵਾਸਤੇ ਆਉਂਦੇ ਨੇ। ਤਾਂ ਕਾਫੀ ਫੇਮਸ ਗਾਰਡਨ ਹੈਗਾ ਰੋਜ਼ ਗਾਰਡਨ, ਚੰਡੀਗੜ੍ਹ ਦਾ ਦਿਲ ਵੀ ਇਸ ਨੂੰ ਕਿਹਾ ਜਾਂਦਾ ਹੈ। ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਨੂੰ ਬੁਲਾਇਆ ਜਾਂਦਾ ਹੈ ਤੇ ਹੁਣ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਆਸ-ਪਾਸ ਦੇ ਜਿੰਨੇ ਵੀ ਸੀਸੀਟੀਵੀ ਨੇ, ਉਹਨਾਂ ਦੀ ਘੋਖ ਪੜਤਾਲ ਕੀਤੀ ਜਾ ਰਹੀ ਹੈ। ਚੈੱਕ ਕੀਤਾ ਜਾ ਰਿਹਾ ਹੈ ਕਿ ਉਹ ਮਹਿਲਾ ਇਕੱਲੀ ਆਈ ਸੀ ਜਾਂ ਹੋਰ ਵੀ ਉਸ ਦੇ ਨਾਲ ਕੋਈ ਸੀਗਾ, ਜਾਂ ਫਿਰ ਉਹ ਗਾਰਡਨ ਦੇ ਵਿੱਚ ਬੈਠੀ ਸੀ, ਜਾਂ ਕਿਸੇ ਨੇ ਬਾਥਰੂਮ ਦੇ ਵਿੱਚ ਵੜ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਤਾਂ ਇਹ ਸਾਰੇ ਸਵਾਲ ਜਿਹੜੇ ਨੇ ਉਹ ਲਗਾਤਾਰ ਬਣੇ ਹੋਏ ਨੇ। ਫਿਲਹਾਲ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।